ਮੁੰਡੇ ਅਹਿਮਦਗੜ੍ਹ ਦੇ ਵੈਲਫੇਅਰ ਕਲੱਬ ਸਮਾਜਿਕ ਸੇਵਾ ਦੀ ਇੱਕ ਮਿਸਾਲ ਬਣ ਚੁੱਕੀ ਇੱਕ ਪ੍ਰਸਿੱਧ ਤੇ ਪ੍ਰਤਿਭਾਸ਼ਾਲੀ ਸੰਸਥਾ ਹੈ। ਇਹ ਕਲੱਬ ਅਨੇਕਾਂ ਸਾਲਾਂ ਤੋਂ ਲੋਕ ਕਲਿਆਣ ਅਤੇ ਭਲਾਈ ਦੇ ਕਾਰਜਾਂ ਵਿੱਚ ਲੱਗੀ ਹੋਈ ਹੈ। ਗਰੀਬ ਪਰਿਵਾਰਾਂ ਦੀ ਮਦਦ, ਲੋੜਵੰਦਾਂ ਲਈ ਲਗਾਤਾਰ ਕੈਂਪ ਲਗਾਉਣੇ ਅਤੇ ਬਿਮਾਰਾਂ ਲਈ ਦਵਾਈਆਂ ਉਪਲਬਧ ਕਰਵਾਉਣ ਵਰਗੇ ਕਾਰਜ ਇਸ ਕਲੱਬ ਦੀ ਪਹਿਚਾਣ ਹਨ। ਅੱਜ ਇਸ ਸੰਸਥਾ ਵੱਲੋਂ ਇੱਕ ਸੌ ਗਿਆਰ੍ਹਵਾਂ ਰਾਸ਼ਨ ਵੰਡ ਸਮਾਰੋਹ ਦਿਆਨੰਦ ਆਦਰਸ਼ ਵਿਦਿਆਲਿਆ ਅਹਿਮਦਗੜ੍ਹ ਵਿਖੇ ਕਰਵਾਇਆ ਗਿਆ। ਅੱਜ ਦੇ ਮੁੱਖ ਮਹਿਮਾਨ ਹਲਕਾ ਅਮਰਗੜ੍ਹ ਤੋਂ ਬੀਜੇਪੀ ਇੰਚਾਰਜ ਹੀਰਾ ਸਿੰਘ, ਮੰਡਲ ਪ੍ਰਧਾਨ ਰਾਜਨ ਘਈ ਤੇ ਬੀਜੇਪੀ ਦੇ ਸੀਨੀਅਰ ਨੇਤਾ ਪ੍ਰਮੋਦ ਗੁਪਤਾ, ਰਮੇਸ਼ ਚੰਦ ਘਈ ਨੇ ਸ਼ਿਰਕਤ ਕੀਤੀ। ਮੁੰਡੇ ਅਹਿਮਦਗੜ੍ਹ ਦੇ ਵੈਲਫੇਅਰ ਕਲੱਬ ਵੱਲੋਂ ਮੁੱਖ ਮਹਿਮਾਨ ਅਤੇ ਉਹਨਾਂ ਦੇ ਨਾਲ ਆਏ ਪਤਵੰਤੇ ਸੱਜਣਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਮੁੱਖ ਮਹਿਮਾਨ ਹੀਰਾ ਸਿੰਘ ਨੇ ਕਲੱਬ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਮੁੰਡੇ ਅਹਿਮਦਗੜ੍ਹ ਦੇ ਵੈਲਫੇਅਰ ਕਲੱਬ ਲੰਮੇ ਸਮੇਂ ਤੋਂ ਇਲਾਕੇ ਅੰਦਰ ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਵੱਡੇ ਪੱਧਰ ਤੇ ਉਪਰਾਲੇ ਕਰ ਰਹੀ ਹੈ। ਉਹਨਾਂ ਕਿਹਾ ਕਿ ਕਲੱਬ ਨੇ ਸਮਾਜ ਸੇਵਾ ਦੇ ਖੇਤਰ ਵਿੱਚ ਵਿਲੱਖਣ ਕਾਰਜ ਕਰਕੇ ਦੇਸ਼ ਦੇ ਅੰਦਰ ਆਪਣੀ ਵੱਖਰੀ ਪਹਿਚਾਣ ਬਣਾਈ ਹੈ।
ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਇਹ ਆਪਾਂ ਨੂੰ ਗੁਰਬਾਣੀ ਨੇ ਵੀ ਇਹੀ ਚੀਜ਼ ਸਿ- ਸਿੱਖਿਆ ਦਿੱਤੀ ਹੈ। ਬਾਕੀ ਤੁਹਾਡਾ ਬਹੁਤ ਸੋਹਣਾ ਸਲੋਗਨ ਮੈਨੂੰ ਬਹੁਤ ਪਿਆਰਾ ਲੱਗਿਆ ਜੀ, ਸੇਵਾ ਸਾਡਾ ਕਰਮ ਤੇ ਸੇਵਾ ਹੀ ਸਾਡਾ ਧਰਮ। ਦੇਖੋ ਕਿਆ ਬਾਤ ਹੈ, ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ। ਸੋ ਸਾਰਿਆਂ ਦਾ ਧੰਨਵਾਦ ਹੈ ਜੀ, ਬਹੁਤ ਸਾਰਾ ਪਿਆਰ ਮੈਨੂੰ ਅਹਿਮਦਗੜ੍ਹ ਤੋਂ ਮਿਲ ਰਿਹਾ। ਸੋ ਆਪ ਸਾਰਿਆਂ ਦਾ ਬਹੁਤ ਸਾਰਾ ਸ਼ੁਕਰੀਆ।
ਇਸ ਤੋਂ ਇਲਾਵਾ ਮੰਡਲ ਪ੍ਰਧਾਨ ਰਾਜਨ ਘਈ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਪ੍ਰਮੋਦ ਗੁਪਤਾ ਤੇ ਰਮੇਸ਼ ਚੰਦ ਘਈ ਨੇ ਵੀ ਮੁੰਡੇ ਅਹਿਮਦਗੜ੍ਹ ਦੇ ਵੈਲਫੇਅਰ ਕਲੱਬ ਦੀ ਜੰਮ ਕੇ ਤਾਰੀਫ ਕਰਦਿਆਂ ਕਿਹਾ ਕਿ ਕਲੱਬ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਪ੍ਰਧਾਨ ਰਕੇਸ਼ ਗਰਗ ਨੇ ਕਿਹਾ ਕਿ ਸੰਸਥਾ ਦਾਨੀ ਸੱਜਣਾ ਦੀ ਹਮੇਸ਼ਾ ਸ਼ੁਕਰਗੁਜ਼ਾਰ ਰਹੇਗੀ, ਜਿਨ੍ਹਾਂ ਦੀ ਬਦੌਲਤ ਅਸੀਂ ਸਮਾਜ ਸੇਵਾ ਦੇ ਖੇਤਰ ਵਿੱਚ ਵਿਲੱਖਣ ਕਾਰਜ ਕਰਨ ਦੇ ਸਮਰੱਥ ਹੋਏ ਹਾਂ। ਉਹਨਾਂ ਦੱਸਿਆ ਕਿ ਸੰਸਥਾ ਵੱਲੋਂ ਲੋੜਵੰਦ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਵਿੱਚ ਵੀ ਮਦਦ ਕੀਤੀ ਜਾਂਦੀ ਹੈ। ਉਹਨਾਂ ਲੋੜਵੰਦ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਉਹ ਕਿਸੇ ਵੀ ਲੋੜਵੰਦ ਨੂੰ ਭੁੱਖਾ ਨਹੀਂ ਸੌਣ ਦੇਣਗੇ ਅਤੇ ਆਪਣੇ ਸੀਮਿਤ ਸਾਧਨਾਂ ਰਾਹੀਂ ਜ਼ਰੂਰਤਮੰਦਾਂ ਦੀ ਹਰ ਸੰਭਵ ਮਦਦ ਕਰਦੇ ਰਹਿਣਗੇ।
ਸਭ ਤੋਂ ਪਹਿਲਾਂ ਮੈਂ ਅੱਜ ਇੱਕ ਸੌ ਗਿਆਰ੍ਹਵੇਂ ਰਾਸ਼ਨ ਵੰਡ ਤੇ ਆਪ ਸਭ ਨੂੰ ਮੁਬਾਰਕਾਂ ਦਿੰਦਾ ਤੇ ਅੱਜ ਸਾਡੇ ਦਰਮਿਆਨ ਸਾਡੇ ਚੀਫ ਗੈਸਟ ਹੀਰਾ ਸਿੰਘ ਜੀ ਪਹੁੰਚੇ ਨੇਗੇ। ਤੁਸੀਂ ਉਹਨਾਂ ਦੇ ਵਿਚਾਰ ਸੁਣੇ, ਬਹੁਤ ਹੀ ਵਧੀਆ ਲੱਗਿਆ। ਮੈਂ ਇਸ ਮੰਚ ਤੇ ਇਹ ਗੱਲ ਕਹਿਣਾ ਚਾਹੁੰਦਾ, ਦਸ ਮਿੰਟ ਹੀ ਇਹਨਾਂ ਦੇ ਵਿਚਾਰ ਸੁਣੇ ਨੇ, ਵੀ ਇਹਨਾਂ ਦੇ ਮਦਰ ਫਾਦਰ ਬਹੁਤ ਵਧੀਆ ਹੋਣਗੇ। ਮੈਂ ਤਾਂ ਨਹੀਂ ਕਦੇ ਮਿਲਿਆ ਉਹਨਾਂ ਨੂੰ, ਕਿਉਂਕਿ ਜਿਹੜੇ ਵਿਚਾਰ, ਜਦੋਂ ਤੁਸੀਂ ਕਿਸੇ ਦੇ ਭਾਵ ਜਾਣਨੇ ਆ ਨਾ, ਉਹਨੂੰ ਬੋਲਣ ਦਿਓ, ਉਹਦੇ ਅੰਦਰੋਂ ਉਹਦੀ ਆਵਾਜ਼ ਨਿਕਲਦੀ ਆ ਵੀ ਉਹ ਕਿਹੋ ਜਿਹਾ ਇਨਸਾਨ ਆ। ਜਾਂ ਕਦੇ ਉਸ ਬੰਦੇ ਦੀਆਂ ਪੋਸਟਾਂ ਦੇਖਿਆ ਕਰੋ, ਉੱਥੋਂ ਪਤਾ ਲੱਗ ਜਾਂਦਾ ਵੀ ਬੰਦਾ ਸਮਾਜ ਨੂੰ ਕਿੰਨਾ ਕੁ ਸਮਰਪਿਤ ਆ, ਕਿ ਆਪਣੇ ਘਰ ਨੂੰ ਹੀ ਸਮਰਪਿਤ ਹੈਗਾ। ਸੋ ਹੀਰਾ ਜੀ ਥੋੜੇ ਟਾਈਮ ਪਹਿਲਾਂ ਹੀ ਬੀਜੇਪੀ ਚ ਆਏ ਨੇਗੇ, ਬਹੁਤ ਸੈਂਟਰ ਦੀ ਪਾਰਟੀ ਆ, ਇਸ ਟਾਈਮ ਸਾਡੀ ਦੇਸ਼ ਦੀ ਕਮਾਨ ਸੰਭਾਲ ਰਹੇ ਨੇ ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਹ ਸਾਡੇ ਸ਼ਹਿਰ ਨੂੰ, ਸਾਡੇ ਹਲਕੇ ਨੂੰ ਜਿਹੜੀ ਇਹਨਾਂ ਨੇ ਸਕੀਮਾਂ ਦੱਸੀਆਂ ਵਧੀਆ ਲੈ ਕੇ ਆਉਣਗੇ, ਜਿਹੜੇ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਕਰਨਗੇ। ਸਾਡੇ ਸ਼ਹਿਰ ਦੇ ਅਸੀਂ ਤਾਂ ਭੀਸ਼ਮ ਪਿਤਾ ਹੀ ਕਹਿ ਦਿੰਦੇ ਹਾਂ, ਰਮੇਸ਼ ਘਈ ਜੀ ਬੈਠੇ ਆ, ਜਿਹੜੇ ਕਿ ਬਹੁਤ ਪੁਰਾਣੇ ਪਾਰਟੀ ਨਾਲ ਜੁੜੇ ਹੋਏ ਨੇ, ਪਾਰਟੀ ਲਈ ਐਕਟੀਵਿਟੀਆਂ ਕਰਦੇ ਆਉਂਦੇ ਆ। ਦਵਿੰਦਰ ਸਿੰਘ ਜੀ ਬੈਠੇ ਆ, ਰਾਜਨ ਘਈ ਜੀ ਜੋ ਸਾਡੇ ਅਹਿਮਦਗੜ੍ਹ ਮੰਡਲ ਦੇ ਪ੍ਰਧਾਨ ਬਣੇ ਆ, ਉਹ ਵੀ ਬੈਠੇ ਆ। ਪ੍ਰਮੋਦ ਜੀ, ਪ੍ਰਮੋਦ ਜੀ ਨੇ ਵੀ ਸਾਡੇ ਸ਼ਹਿਰ ਦੀ ਤਰੱਕੀ ਲਈ ਬਹੁਤ ਵੱਡਾ ਯੋਗਦਾਨ ਪਾਇਆ ਗਾ। ਇਹਨੂੰ ਕੋਈ ਜਾਣੇ ਨਾ ਜਾਣੇ, ਪਰ ਸਾਨੂੰ ਪਤਾ ਲੱਗਦਾ ਰਹਿੰਦਾ, ਇਹ ਹਮੇਸ਼ਾ ਹੀ ਚਿੱਠੀਆਂ ਪੱਤਰ ਕੱਢਦੇ ਰਹਿੰਦੇ ਆ ਤੇ ਸੈਂਟਰ ਸਰਕਾਰ ਤੋਂ ਜੋ ਵੀ ਸਕੀਮਾਂ ਆਉਂਦੀਆਂ ਨੇ, ਮੈਨੂੰ ਬੜੀ ਵਧੀਆ ਗੱਲ ਲੱਗੀ, ਤੁਹਾਡੇ ਪਰਿਵਾਰਾਂ ਲਈ ਰਾਏ ਦੇ ਕੇ ਗਏ ਨੇ ਵੀ ਬੈਂਕਾਂ ਦੇ ਵਿੱਚ ਖਾਤੇ, ਮੈਂ ਇਹਨਾਂ ਨਾਲ ਜ਼ਰੂਰ ਸਲਾਹ ਕਰੂੰਗਾ, ਜੋ ਸੈਂਟਰ ਗਵਰਨਮੈਂਟ ਵੱਲੋਂ ਸਕੀਮਾਂ ਆਉਂਦੀਆਂ ਨੇ ਇਹਨਾਂ ਥਰੂ ਆਪਾਂ ਲਵਾਂਗੇ ਤੇ ਤੁਹਾਡੇ ਪਰਿਵਾਰਾਂ ਦਾ ਜੋ ਵੱਧ ਤੋਂ ਵੱਧ ਫਾਇਦਾ ਹੁੰਦਾਗਾ ਉਹ ਜ਼ਰੂਰ ਕਰਾਂਗੇ। ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਾਂਗੇ। ਧੰਨਵਾਦ।
ਇਸ ਮੌਕੇ ਤੇ ਕਲੱਬ ਵੱਲੋਂ ਮੁੱਖ ਮਹਿਮਾਨਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਹਾਂਜੀ ਸਰ, ਨਮਸਕਾਰ। ਸਭ ਤੋਂ ਪਹਿਲਾਂ ਤੁਹਾਡਾ ਚੈਨਲ ਤੇ ਸਵਾਗਤ ਕਰਦੇ ਹਾਂ। ਹੀਰਾ ਸਿੰਘ ਜੀ, ਅੱਜ ਤੁਸੀਂ ਮੈਨੂੰ ਲੱਗਦਾ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਮੁੰਡੇ ਅਹਿਮਦਗੜ੍ਹ ਦੀ ਸੰਸਥਾ ਨੂੰ ਪਹਿਲੀ ਵਾਰੀ ਮਿਲੇ ਹੋ।
ਬਿਲਕੁਲ ਜੀ, ਪਹਿਲੀ ਵਾਰ ਮਿਲੇ।
ਤੁਸੀਂ ਇਹਨਾਂ ਦਾ ਕੰਮ ਦੇਖਿਆ, ਕੀ ਕਹਿਣਾ ਚਾਹੋਗੇ ਇਸ ਸੰਸਥਾ ਬਾਰੇ?
ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਅਹਿਮਦਗੜ੍ਹ ਅੱਜ ਆਇਆ, ਮ- ਮੁੰਡੇ ਅਹਿਮਦਗੜ੍ਹ ਦੇ ਸੰਸਥਾ, ਸਾਰੀ ਸੰਸਥਾ ਨੂੰ ਮਿਲਿਆ, ਉਹਨਾਂ ਦਾ ਕੰਮ ਦੇਖਿਆ। ਗਰੀਬ ਦੇ ਘਰੇ ਰਾਸ਼ਨ ਪਹੁੰਚਾਉਣਾ, ਗਰੀਬ ਦੇ ਲੋੜ ਅਨੁਸਾਰ ਜੇ ਉਹਨੂੰ ਦਵਾਈ ਦੀ ਲੋੜ ਹੈ ਜਾਂ ਕਿਸੇ ਦਾ ਘਰ ਜਿਹੜਾ ਢਹਿ ਚੁੱਕਿਆ ਜਾਂ ਉਹ ਅਸਮਰਥ ਆ ਉਹਨੂੰ ਬਣਾਉਣ 'ਚ ਉਹਦੀ ਮਦਦ ਕਰਨਾ, ਜੇ ਇਹੀਆਂ ਜਿਹੀਆਂ ਸੰਸਥਾਵਾਂ ਪੰਜਾਬ 'ਚ ਕੀ ਪੂਰੇ ਦੇਸ਼ 'ਚ ਬਣ ਜਾਣ ਨਾ, ਤਾਂ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਕਿਸੇ ਹੋਰ ਚੀਜ਼ ਦੀ ਲੋੜ ਪੈਣੀ ਆ। ਆਪਾਂ ਆਪ ਹੀ ਰਲ ਕੇ ਆਪਣੇ ਸਮਾਜ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਰਲ ਮਿਲ ਕੇ ਪੂਰੀਆਂ ਕਰ ਸਕਦੇ ਆ। ਦੇਖੋ ਜੀ, ਬੀਜੇਪੀ ਦੀ ਜਿਹੜੀ ਕੋਸ਼ਿਸ਼ ਹੈ, ਸੈਂਟਰ ਸਰਕਾਰ ਸ਼੍ਰੀ ਨਰਿੰਦਰ ਮੋਦੀ ਜੀ, ਉਹ ਪੰਜਾਬ ਬਾਰੇ ਪਹਿਲਾਂ ਹੀ ਉਹਨਾਂ ਨੇ ਇੰਨੀਆਂ ਸਕੀਮਾਂ ਸਕੀਮਾਂ ਸਾਡੇ ਕੋਲ ਭੇਜੀਆਂ ਨੇ।
ਦੇਣ ਲਈ। ਔਰ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਸ ਤਰ੍ਹਾਂ ਤੁਸੀਂ ਆਪਣੇ ਸ਼ਹਿਰ ਦੀ ਸਮੱਸਿਆ ਅਹਿਮਦਗੜ੍ਹ ਦੀ ਦੱਸੀ ਹੈ, ਤੇ ਇਹਦੇ ਵਿੱਚ ਵੀ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਨੋਟ ਕਰ ਰਹੇ ਹਾਂ। ਰਾਜਨ ਜੀ ਮੰਡਲ ਪ੍ਰਧਾਨ ਨੇ ਸਾਡੇ ਬੀਜੇਪੀ ਤੋਂ ਅਹਿਮਦਗੜ੍ਹ ਦੇ, ਉਹ ਇੱਕ ਇੱਕ ਚੀਜ਼ ਨੂੰ ਅਸੀਂ ਪੁਆਇੰਟ ਆਊਟ ਕਰਕੇ ਹਰ ਚੀਜ਼ ਸਮੱਸਿਆ ਦਾ ਹੱਲ ਬਹੁਤ ਛੇਤੀ ਲੱਭਿਆ ਜਾਊਗਾ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਦੀ ਸਰਕਾਰ ਪੰਜਾਬ 'ਚ ਬਣੇਗੀ ਤੇ ਉਦੋਂ ਜਿੰਨੇ ਵੀ ਅੱਜ ਤਾਈਂ ਲੋਕਾਂ ਨੂੰ ਲਾਰੇ ਲਾਏ ਨੇ ਪੁਰਾਣੀਆਂ ਸਰਕਾਰਾਂ ਨੇ, ਉਹ ਸਾਰੇ ਲਾਰਿਆਂ ਨੂੰ ਭਾਜਪਾ ਸਾਈਡ ਕਰਕੇ ਕੰਮ ਕਰਕੇ ਦਿਖਾਏਗੀ।
ਸੈਂਟਰ ਦੀ ਸਰਕਾਰ ਵੱਲੋਂ ਕਾਫੀ ਸਕੀਮਾਂ ਚਲਾਈਆਂ ਜਾਂਦੀਆਂ ਨੇ, ਪਰ ਲੋਕਾਂ ਨੂੰ ਇਹਨਾਂ ਸਕੀਮਾਂ ਬਾਰੇ ਨਹੀਂ ਪਤਾ ਲੱਗਦਾ ਹੈਗਾ।
ਹਾਂਜੀ,
ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਹੈਗਾ ਕਿ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਜਾਂ ਆਪਣੇ ਤੁਹਾਡੇ ਸਾਰੇ ਹਲਕੇ ਦੇ ਵਿੱਚ ਕਿੱਥੇ ਕਿੱਥੇ ਦਫ਼ਤਰ ਖੋਲ੍ਹੇ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਇਹਨਾਂ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਮਿਲੇ ਤੇ ਲੋਕਾਂ ਨੂੰ ਜਾਣਕਾਰੀ ਮਿਲੇ?
ਅਸੀਂ ਅਮਰਗੜ੍ਹ ਦਫ਼ਤਰ ਖੋਲ੍ਹ ਚੁੱਕੇ ਹਾਂ ਜੀ ਨਵਾਂ। ਮੇਰੀ ਜੁਆਇਨਿੰਗ ਤੋਂ ਬਾਅਦ ਅਸੀਂ ਪਹਿਲਾ ਕੰਮ ਇਹੀ ਰੱਖਿਆ ਕਿ ਪਬਲਿਕ ਲਈ ਇੱਕ ਬੀਜੇਪੀ ਦਾ ਅਮਰਗੜ੍ਹ ਦਫ਼ਤਰ ਖੋਲ੍ਹਿਆ ਜਾਵੇ ਤੇ ਦੂਸਰਾ ਦਫ਼ਤਰ ਰਾਜਨ ਘਈ ਜੀ ਅਹਿਮਦਗੜ੍ਹ ਦੇ ਵਿੱਚ ਚਲਾ ਰਹੇ ਨੇ, ਇਹਨਾਂ ਦਾ ਪਹਿਲਾਂ ਮੇਰੇ ਤੋਂ ਵੀ ਪਹਿਲਾਂ ਦਾ ਖੋਲ੍ਹਿਆ ਹੋਇਆ। ਤੇ ਜਿਹੜੀ ਤੁਸੀਂ ਸਕੀਮਾਂ ਦੀ ਗੱਲ ਕਰ ਰਹੇ ਹੋ, ਅਸੀਂ ਕੈਂਪ ਸਟਾਰਟ ਕਰ ਰਹੇ ਹਾਂ ਜੀ ਬੁੱਧਵਾਰ ਤੋਂ, ਮਤਲਬ ਤਿੰਨ ਦਿਨਾਂ ਬਾਅਦ ਸਾਡੇ ਕੈਂਪ ਸਟਾਰਟ ਹੋ ਰਹੇ ਆ।
ਜੀ ਜੀ
ਉਹ ਕੈਂਪ ਅਸੀਂ ਪਹਿਲਾਂ ਰੂਰਲ ਏਰੀਆ ਤੋਂ ਸਟਾਰਟ ਕਰ ਰਹੇ ਹਾਂ।
ਓਕੇ।
ਰੂਰਲ ਏਰੀਆ ਦੇ ਵਿੱਚ ਜਿਹੜੀਆਂ ਵੀ ਸਕੀਮਾਂ ਨੇ, ਕੱਚੇ ਘਰਾਂ ਨੂੰ ਪੱਕੇ ਘਰ ਕਰਨ ਦੀ ਸਕੀਮ ਹੈਗੀ ਹੈ, ਅੰਸ਼ੁਮਾਨ ਕਾਰਡ ਪੰਜ ਪੰਜ ਲੱਖ ਦੀ ਇੰਸ਼ੋਰੈਂਸ ਦੇ ਰਹੇ ਆ, ਇਹ ਵੀ ਸਕੀਮ ਲੋਕਾਂ ਤੱਕ ਪਹੁੰਚਾਉਣੀ ਹੈ। ਪੈਨਸ਼ਨ ਹੈਗੀ ਹੈ ਜੀ, ਬੁਢੇਪਾ ਪੈਨਸ਼ਨ ਹੈ, ਵਿਧਵਾ ਪੈਨਸ਼ਨ ਹੈ। ਕਿਸਾਨਾਂ ਲਈ ਵੀ ਇੱਕ ਯੋਜਨਾ ਆਈ ਹੈ ਜਿਹਦੇ ਵਿੱਚ ਕਿਸਾਨ ਨੂੰ ਛੇ ਹਜ਼ਾਰ ਰੁਪਇਆ ਉਹਦੇ ਅਕਾਊਂਟ ਦੇ ਵਿੱਚ ਜਾਏਗਾ। ਸੋ ਇਸ ਤਰ੍ਹਾਂ ਹੋਰ ਬਾਰਾਂ ਤੇਰਾਂ ਸਕੀਮਾਂ ਨੇ, ਉਹ ਸਾਰੀਆਂ ਅਸੀਂ ਕੈਂਪਾਂ ਦੇ ਜ਼ਰੀਏ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਤੱਕ ਆਪ ਪਿੰਡਾਂ 'ਚ ਜਾ ਕੇ ਪਹੁੰਚਾ ਰਹੇ ਹਾਂ।
ਨੌਜਵਾਨ ਦੇਸ਼ ਦੀ ਰੀੜ੍ਹ ਦੀ ਹੱਡੀ ਨੇ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਪੈਸ਼ਲ?
ਅੱਜ ਦੇ ਟਾਈਮ ਦੇ ਵਿੱਚ ਨੌਜਵਾਨਾਂ ਲਈ ਜਿਹੜਾ ਸੰਦੇਸ਼ ਹੈ ਜੀ, ਉਹ ਹੈ ਨਸ਼ਿਆਂ ਤੋਂ ਦੂਰ ਹੋ, ਨਸ਼ਿਆਂ ਤੋਂ ਦੂਰ ਹੋ ਜਾਓ, ਫੋਨ ਦੇ ਉੱਤੇ ਜ਼ਿਆਦਾ ਸਮਾਂ ਨਾ ਬਤੀਤ ਕਰੋ, ਚੰਗੀਆਂ ਚੀਜ਼ਾਂ ਨੂੰ, ਇੰਟਰਨੈਟ ਬਹੁਤ ਇੱਕ ਅੱਛੀ ਚੀਜ਼ ਬਣਾਈ ਗਈ ਆ, ਉਹਦੇ ਵਿੱਚੋਂ ਜੇ ਕੋਈ ਚੰਗੀ ਜਾਣਕਾਰੀ ਹੈਗੀ ਆ ਉਹਨੂੰ ਅਡੋਪਟ ਕਰੋ। ਆਪਦਾ ਸਮਾਂ ਰੀਲਾਂ ਦੇਖਦੇ ਹੋਏ ਉਸ 'ਤੇ ਬਤੀਤ ਕਰਨ ਦੀ ਬਜਾਏ ਆਪਣਾ ਦਿਮਾਗ ਚਲਾਓ, ਨਵੇਂ ਨਵੇਂ ਆਈਡੀਏ ਸੋਚੋ। ਸਰਕਾਰ ਤੁਹਾਨੂੰ ਇਸ ਲਈ ਲੋਨ ਤੱਕ ਪ੍ਰੋਵਾਈਡ ਕਰੇਗੀ। ਜੇ ਤੁਸੀਂ ਕੋਈ ਸਟਾਰਟਅਪ ਕਰਦੇ ਹੋ, ਕੋਈ ਨਵਾਂ ਆਈਡੀਆ ਲੈ ਕੇ ਆਉਂਦੇ ਹੋ, ਸਰਕਾਰ ਬਿਨਾਂ ਵਿਆਜ ਤੋਂ ਦਸ ਦਸ ਲੱਖ ਰੁਪਏ ਦਾ ਲੋਨ ਇਸ ਤਰ੍ਹਾਂ ਦੇ ਜਿਹੜੇ ਵਰਗ ਹੈਗਾ ਜਿਹੜਾ ਕੰਮ ਕਰਨਾ ਚਾਹੁੰਦਾ, ਜਿਹਦੀ ਨੀਤੀ ਕੰਮ ਕਰਨ ਦੀ ਆ, ਉਹਨਾਂ ਲਈ ਮੁਹੱਈਆ ਕਰਾਏਗੀ।
ਬਹੁਤ ਸ਼ੁਕਰੀਆ ਜੀ ਤੁਹਾਡਾ ਗੱਲਬਾਤ ਕਰਨ ਲਈ। Thank you so much.